ਜ਼ਿਲ੍ਹਾ ਮੋਗਾ ਦੇ ਪਿੰਡ ਤੋਂ ਇੱਕ ਅਜਿਹਾ ਮਾਮਲਾ ਸਾਹਮਣੇ ਆਇਆ ਜਿਸ ਨੂੰ ਸੁਣ ਕੇ ਮਾਪਿਆਂ ਸਣੇ ਲੋਕਾਂ ਦੇ ਵੀ ਪੈਰਾਂ ਹੇਠੋਂ ਜ਼ਮੀਨ ਖਿਸਕ ਗਈ, ਜਿੱਥੇ ਕਿ ਇੱਕ ਲੜਕੀ ਆਪਣੀ ਦੋਸਤ ਦੇ ਨਾਲ ਇੱਕ ਵਿਆਹ ਸਮਾਗਮ ਦੇ ਵਿੱਚ ਗਈ ਸੀ ਤੇ ਉਸ ਤੋਂ ਬਾਅਦ ਉਹ ਗਾਇਬ ਹੋ ਗਈ ਅਤੇ ਉਹ ਬਹੁਤ ਹੀ ਜ਼ਖਮੀ ਹਾਲਤ ਦੇ ਵਿੱਚ ਉਹ ਨਹਿਰ ਦੀ ਪਟੜੀ ਤੇ ਮਿਲੀ। ਜ਼ਖਮੀ ਹਾਲਤ ਵਿੱਚ ਲੜਕੀ ਨੂੰ ਹਸਪਤਾਲ ਦਾਖਲ ਕਰਵਾਇਆ ਗਿਆ, ਪਰ ਹੁਣ ਇਸ ਮਾਮਲੇ 'ਚ ਨਵਾਂ ਮੋੜ ਵੀ ਸਾਹਮਣੇ ਆਇਆ, ਉਹ ਵੀ ਤੁਹਾਨੂੰ ਦੱਸਾਂਗੇ। ਸਭ ਤੋਂ ਪਹਿਲਾਂ ਜਾਣਦੇ ਹਾਂ ਕਿ ਆਖਰ ਲੜਕੀ ਦੇ ਨਾਲ ਅਜਿਹਾ ਕੀ ਹੋਇਆ ਕਿ ਉਹ ਅਜਿਹੇ ਹਾਲਾਤਾਂ ਦੇ ਵਿੱਚ ਪਰਿਵਾਰਕ ਮੈਂਬਰਾਂ ਨੂੰ ਮਿਲੀ ਹੈ।
ਜਦੋਂ ਇਹ ਕੁੜੀ ਦਾ ਚਾਚਾ ਤਾਂ ਪਿਆ ਸੀਗਾ ਚੁਬਾਰੇ 'ਤੇ ਜੀ, ਜਦੋਂ ਉਹਨੂੰ ਪਤਾ ਲੱਗਾ ਉਹ ਭੱਜ ਕੇ ਉਤਰ ਕੇ ਆਇਆ, ਉਦੋਂ ਉਹ ਮੋਟਰਸਾਈਕਲ ਲਵਾ ਕੇ ਭਜਾ ਕੇ ਲੈ ਗਏ ਕੁੜੀ ਨੂੰ ਬਾਹ ਕੇ। ਅਤੇ ਫਿਰ ਅਸੀਂ ਭੱਜ ਨੱਠ ਕੀਤੀ ਪਿੰਡ 'ਚ, ਭਾਲੇ ਭੂਲੇ, ਸਾਨੂੰ ਨਹੀਂ ਲੱਭੇ ਜੀ। ਸਾਰੀ ਰਾਤ ਅਸੀਂ ਜਾਗਦੇ ਰਹੇ ਵੀ ਚੱਲ ਛੱਡਣ ਹੀ ਆਉਣਗੇ, ਉਦੋਂ ਫੜ ਲਾਂਗੇ। ਜਦੋਂ ਨਹੀਂ ਆਏ ਅਤੇ ਫਿਰ ਤੜਕਿਓਂ ਅਸੀਂ ਜਦੋਂ ਪਤਾ ਕੀਤਾ ਅਤੇ ਫਿਰ ਥਾਣੇ ਦਰਖਾਸਤ ਦੇ ਕੇ ਜਦੋਂ ਸ਼ਾਮ ਨੂੰ ਘਰੇ ਆਏ ਅਤੇ ਸਾਨੂੰ ਕਿਸੇ ਨੇ ਦੱਸਿਆ ਵੀ ਨਹਿਰ 'ਤੇ ਨਹੀਂ, ਬੱਸ ਤੋਂ ਉੱਥੇ ਬੱਸ ਵਾਲੇ ਚੱਕ ਕੇ ਲਿਆਏ। ਉਹਨਾਂ ਨੇ ਪ- ਪਿੰਡ ਰਣੀਏ ਪੰਪ 'ਤੇ ਛੱਡਤੀ। ਪੰਪ 'ਤੇ ਫਿਰ ਮੇਰਾ ਚਾਚਾ ਜਾਂਦਾ ਸੀਗਾ ਜੀ, ਉਹਨਾਂ ਨੇ ਦੇਖਿਆ ਵੀ ਕੁੜੀ ਆਪਣੀ ਪੰਪ 'ਤੇ ਪਈ ਆ ਅਤੇ ਵੱਢਾ ਟੁੱਕੀ ਬਹੁਤ ਕੀਤੀ ਪਈ ਆ। ਫਿਰ ਅਸੀਂ ਉੱਥੋਂ ਚੱਕ ਕੇ ਲਿਆਂਦੀ ਜੀ।
ਕਿੰਨਾ ਕੁ ਸੱਟਿਆ ਉਹਨਾਂ?
ਬਹੁਤ ਜ਼ਿਆਦਾ ਜੀ, ਸਾਰਾ ਮੂੰਹ ਵੱਢਿਆ ਪਿਆ ਜੀ, ਬਹੁਤ ਜ਼ਿਆਦਾ।
ਤੇ ਕੌਣ ਸੀ ਜਿਨ੍ਹਾਂ ਨੇ ਕੁੱਟਮਾਰ ਕੀਤੀ ਹੈ, ਪਤਾ
ਕਿੰਨੀ
ਉਹ ਦਿਖਾਣ ਬਾਅਦ ਤੋਂ ਸੀਗੇ ਜੀ, ਨਾਮ ਤੋਂ ਨਹੀਂ ਜਾਣਦੇ ਗੇ।
ਕੌਣ?
ਉਮਰ ਉਮਰ ਕਿੰਨੀ ਹੈ?
ਉਮਰ ਉਹਦੀ ਸਾਢੇ ਕੁ ਸਤਾਰਾਂ ਸਾਲ ਦੀ ਹੈ ਜੀ।
ਜਦੋਂ ਰਾਤੀ ਲੈ ਕੇ ਗਏ ਤੇ ਉਦੋਂ ਤੁਸੀਂ ਉਸ ਤੋਂ ਬਾਅਦ ਪੁਲਿਸ ਕੋਲ ਨਹੀਂ ਗਏ?
ਨਹੀਂ ਜੀ, ਉਹ ਤੋਂ ਬਾਅਦ ਨਹੀਂ ਗਏ, ਸੁਬਾਹ ਗਏ ਜੀ।
ਰਾਤ ਕਿਉਂ ਨਹੀਂ ਗਏ?
ਰਾਤ ਨੂੰ ਫਿਰ ਹਨੇਰੇ ਹੋਏ ਸੀ, ਨਹੀਂ ਜਾਇਆ ਗਿਆ ਜੀ। ਇੱਕ ਤਾਂ ਮੰਮੀ ਡੈਡੀ ਹੋਣੀ ਗਊਸ਼ਾਲਾ 'ਚ ਰਹਿੰਦੇ ਆ ਜੀ, ਅਸੀਂ ਦੋਨੇ ਸੀਗੇ ਤੁਸੀਂ ਮਾਲਕ ਘਰੇ।
ਲੱਭਣ ਦੀ ਕੋਸ਼ਿਸ਼ ਕੀਤੀ ਤੁਸੀਂ?
ਬਹੁਤ ਜ਼ਿਆਦਾ ਭਾਲਿਆ ਜੀ ਅਸੀਂ। ਅੱਜ ਵੀ ਅਸੀਂ ਉੱਥੇ ਵੀ ਗਏ ਸੀਗੇ ਮੁੰਡਿਆਂ ਕੋਲ ਡਾਲੇ ਜੀ।
ਅੱਛਾ, ਪਤਾ ਸੀਗਾ ਤੁਹਾਨੂੰ ਕੌਣ ਲੈ ਕੇ?
ਦਿਖਾਣ ਵੱਧ ਹਾਂ ਪਤਾ ਲੱਗ ਗਿਆ ਜੀ, ਸਾ- ਸੀਗਾ ਪਤਾ ਲੱਗ ਗਿਆ, ਮੁੰਡਿਆਂ ਨੇ ਦੱਸਤਾ ਸੀਗਾ ਵੀ ਫਲਾਨੇ ਫਲਾਨੇ ਬੰਦੇ ਆ। ਅਤੇ ਉੱਥੋਂ ਫਿਰ ਜਦੋਂ ਅਸੀਂ ਪਤਾ ਕੀਤਾ, ਕਹਿੰਦੇ ਚਲੋ ਅਸੀਂ ਕਿਹਾ ਵੀ ਸਹਿਮਤੀ ਨਾਲ ਆਨੰਦ ਕਰਾ ਦਾਂਗੇ, ਜੋੜਾ ਤੋਰ ਦਾਂਗੇ ਅਸੀਂ। ਅਤੇ ਅਸੀਂ ਕਹਿੰਦੇ ਹੁਣ ਲਿਆਉਂਦੇ ਹਾਂ ਕੁੜੀ, ਹੁਣ ਲਿਆਉਂਦੇ ਕੁੜੀ ਮੁੰਡਾ, ਹੁਣ ਲਿਆਉਂਦੇ ਹਾਂ। ਅਸੀਂ ਸੁਬਾਹ ਨੌ ਵਜੇ ਦੇ ਬੈਠੇ ਹਾਂ ਜੀ। ਉਹਨਾਂ ਨੇ ਪੰਜ ਵਜੇ ਸਾਨੂੰ ਫਿਰ ਜਦੋਂ ਤਿੰਨ ਸਰਪੰਚ ਆ ਜੀ ਉੱਥੋਂ ਦੇ, ਤਿੰਨੇ ਸਰਪੰਚਾਂ ਨੇ ਹੱਥ ਬੰਨ੍ਹ ਕੇ ਕਹਿ ਤਾ, ਕਹਿੰਦੇ ਬਾਈ ਹੁਣ ਸਾਡੇ ਵੱਸੋਂ ਬਾਹਰ ਆ, ਵੀ ਤੁਸੀਂ ਆਪਦੀ ਬਣਦੀ ਕਾਰਵਾਈ ਕਰ ਲਓ। ਉਹਨਾਂ ਨੇ ਸਾਨੂੰ ਪੰਜ ਵਜੇ ਤਾਈਂ ਭਾਈ ਰੱਖਿਆ ਜੀ, ਕੁੜੀ ਕੁੜੀ ਮੁੰਡਾ ਹੁਣ ਲਿਆਉਂਦੇ। ਕੁੜੀ ਮੁੰਡਾ ਉਹਨਾਂ ਕੋਲੇ ਹੋਵੇ ਤਾਂ ਲਿਆਉਣ ਜੀ, ਉਹ ਤਾਂ ਵੱਢ ਕੇ ਸਿੱਟੀ ਪਈ ਹੈ ਨਹਿਰ 'ਤੇ।
ਤੁਹਾਨੂੰ ਕਦੋਂ ਪਤਾ ਲੱਗਾ?
ਪਹਿਲਾਂ ਕੋਈ ਗੱਲਬਾਤ ਸੀ ਇਹਨਾਂ ਦੀ?
ਸਾਨੂੰ ਤਾਂ ਸ਼ਾਮ ਨੂੰ ਪਤਾ ਲੱਗਾ ਜੀ।
ਕੁੜੀ ਦਾ ਸ਼ਾਮੀ ਪਤਾ ਲੱਗਾ?
ਹਾਂ, ਸ਼ਾਮ ਨੂੰ ਪਤਾ ਲੱਗਾ ਅਤੇ ਉੱਥੋਂ ਬੱਸ ਵਾਲੇ ਚੱਕ ਕੇ ਲਿਆਏ, ਉਹਨਾਂ ਨੇ ਪੰਪ ਤਾਈਂ ਪਹੁੰਚਾਤੀ। ਪੰਪ ਤੋਂ ਅਗਾਂਹ ਨਾਲ ਹੀ ਠੇਕਾ ਪਰੇ ਸਾਡੇ ਜੀ, ਉੱਥੇ ਪਿੰਡ ਦਾ ਕੋਈ ਮੇਰਾ ਚਾਚਾ ਚੱਲਿਆ ਸੀਗਾ ਅਤੇ ਉਹਨੇ ਵੇਖਿਆ, ਫਿਰ ਅਸੀਂ ਉੱਥੋਂ ਚੱਕ ਕੇ ਲਿਆਂਦੀ।
ਉਹ ਉਹਨਾਂ ਮੈਨੂੰ ਗਿਆਰਾਂ ਵਜੇ ਇੱਥੋਂ ਲੈ ਕੇ ਗਏ ਸੀ ਦੋ ਮੁੰਡੇ।
ਅੱਛਾ।
ਇੱਕ ਮੇਰਾ ਵੀਰ ਸੀਗਾ।
ਠੀਕ ਹੈ।
ਉਹ ਮੈਨੂੰ ਤਖਾਨ ਵੱਧ ਲੈ ਗਏ।
ਅੱਛਾ।
ਇੱਥੇ ਮੇਰੇ ਚਾਚੇ ਨੇ ਦੇਖ ਲਿਆ ਸੀ ਮੈਨੂੰ।
ਉਹ ਤੋਂ ਬਾਅਦ?
ਮੈਨੂੰ ਕਿਹਾ ਵੀ ਮੈਂ ਘਰੇ ਨਹੀਂ ਆਉਣਾ, ਜੇ ਮੈਂ ਘਰੇ ਗਈ ਮੇਰੇ ਘਰ ਦੇ ਮੈਨੂੰ ਮਾਰ ਦੇਣਗੇ।
ਹੂੰ। ਅੱਛਾ।
ਨਾਲ ਉਹਨਾਂ ਨੇ ਤੈਨੂੰ ਵੀ ਨਹੀਂ ਛੱਡਣਾ।
ਹੂੰ।
ਉਹ ਕਹਿ ਉਹ ਕਹਿੰਦਾ ਮੈਂ ਆਪਦੇ ਘਰੇ ਤੈਨੂੰ ਰੱਖ ਨਹੀਂ ਸਕਦਾ। ਉਹ ਕਹਿੰਦਾ ਵੀ ਮੇਰੇ ਮੇਰੇ ਘਰਦਿਆਂ ਨੇ ਮੈਨੂੰ ਬੇਦਖਲ ਕਰ ਦੇਣਾ।
ਹੂੰ ਹੂੰ। ਹੂੰ।
ਉਸ ਤੋਂ ਬਾਅਦ ਮੈਨੂੰ ਜਦੋਂ ਛੱਡਣ ਤੋਂ ਬਾਅਦ ਮੈਨੂੰ ਪਤਾ ਨਹੀਂ ਕੀ ਹੋਇਆ, ਪਰ ਉਹਦੇ ਕੋਲ ਕਿਰਪਾਨ ਸੀ।
ਕਿਹਨੇ ਮਾਰੀ ਤੇਰੇ ਕਿਰਪਾਨ?
ਕਿਰਪਾਨ ਮਾਰੀ ਦਾ ਪਤਾ ਨਹੀਂ ਮੈਨੂੰ, ਮੈਂ ਬੇਹੋਸ਼ ਹੋ ਗਈ।
ਕਿੰਨੇ ਜਾਣੇ ਸੀ?
ਦੋ ਜਾਣੇ ਸੀਗੇ।
ਤੈਨੂੰ ਕਿੱਥੇ ਸੁੱਟ ਗਏ?
ਮੈਨੂੰ ਜਿਹੜਾ ਪੈਟਰੋਲ ਪੰਪ ਤੋਂ ਗਾਂਹ ਸੁੱਟ ਕੇ ਗਏ।
ਫਿਰ ਤੈਨੂੰ ਕੌਣ ਲੈ ਕੇ ਆਇਆ?
ਫਿਰ ਮੈਂ ਖੁਦ ਹੌਲੀ ਹੌਲੀ ਤੁਰ ਕੇ ਕਿਸੇ ਨੇ ਆਵਾਜ਼ ਮਾਰੀ ਉੱਥੇ, ਫਿਰ ਉਹ ਮੈਨੂੰ ਛੱਡ ਕੇ ਗਏ।
ਹੂੰ ਅੱਛਾ। ਤੇਰਾ ਨਾਮ ਕੀ ਪੂਰਾ?
ਪਵਿੱਤਰ ਕੌਰ।
ਤੇ ਕਿਹੜੇ ਪਿੰਡ ਦੀ ਰਹਿਣ ਵਾਲੀ ਤੂੰ?
ਰਣੀਆ।
ਤੇ ਇਹ ਕੌਣ ਲੋਕ ਸੀ ਉਹ ਜਿਹੜੇ ਤੇਰੇ ਨਾਲ ਮਾਰ ਕੇ ਗਏ?
ਤਰਖਾਣ ਤਰਖਾਣ ਵਾਸਤੇ ਸੀ।
ਕੀ ਨਾਂ ਕੀ ਉਹਨਾਂ ਦਾ?
ਇੱਕ ਦਾ ਨਾਂ ਸ਼ਰਿੰਦਰ ਤੇ ਇੱਕ ਦਾ ਨਾਂ ਬਿੱਲਾ, ਪੱਕਾ ਨਾਂ ਮੈਨੂੰ ਪਤਾ ਨਹੀਂ।
ਸੋ ਦੱਸ ਦਈਏ ਕਿ ਇਸ ਘਟਨਾ ਤੋਂ ਬਾਅਦ ਪੂਰੇ ਇਲਾਕੇ ਦੇ ਵਿੱਚ ਸਨਸਨੀ ਫੈਲ ਗਈ ਸੀ, ਤਾਂ ਪੁਲਿਸ ਨੇ ਇਸ ਮਾਮਲੇ ਦੇ ਵਿੱਚ ਜਾਂਚ ਕੀਤੀ ਤਾਂ ਵੱਡਾ ਖੁਲਾਸਾ ਹੋਇਆ ਕਿ ਇਸ ਦੇ ਦੋਸਤ ਨੇ ਵਿਆਹ ਦਾ ਝਾਂਸਾ ਦੇ ਕੇ ਇਹਦੇ ਨਾਲ ਸਰੀਰਕ ਸਬੰਧ ਬਣਾਏ ਅਤੇ ਤੇਜ਼ਧਾਰ ਹਥਿਆਰਾਂ ਦੇ ਨਾਲ ਜ਼ਖਮੀ ਕਰਕੇ ਫਰਾਰ ਹੋ ਗਏ ਸੀ, ਜਿਸ ਤੋਂ ਬਾਅਦ ਲੜਕਿਆਂ ਦੀ ਪਹਿਚਾਣ ਕਰ ਲਈ ਮਾਮਲਾ ਦਰਜ ਕਰਕੇ ਜਾਂਚ ਸ਼ੁਰੂ ਕਰ ਦਿੱਤੀ ਹੈ।
ਜਿਹੜੀ ਇੱਕ ਅ, ਲੜਕੀ ਹੈ, ਰਣੀਆਂ ਦੀ ਰਹਿਣ ਵਾਲੀ ਹੈ ਤੇ ਇੱਕ ਲੜਕਾ ਹੈ ਜਿਹੜਾ ਤਰਖਾਣ ਵੱਧ ਦਾ ਰਹਿਣ ਵਾਲਾ ਹੈ। ਤੇ ਜਿਹੜਾ ਇਹ ਲੜਕਾ ਇਹਨੂੰ ਕੱਲ੍ਹ ਗਿਆਰਾਂ ਵਜੇ ਰਾਤ ਨੂੰ ਜਿਹੜਾ ਲੜਕੀ ਨੂੰ ਅ, ਵਿਆਹ ਦਾ ਝਾਂਸਾ ਦੇ ਕੇ ਵਰਗਲਾ ਕੇ ਜਿਹੜਾ ਆਪਣੇ ਪਿੰਡ ਅ, ਇੱਕ ਘਰ ਦੇ ਵਿੱਚ ਲੈ ਗਿਆ ਸੀ। ਇਹਦੇ ਨਾਲ ਇੱਕ ਹੋਰ ਵੀ ਲੜਕਾ ਸੀਗਾ, ਇਹ ਦੋ ਜਣੇ ਸੀਗੇ ਜਿਹੜੇ ਲੈ ਕੇ ਗਏ ਨੇ। ਤੇ ਉੱਥੇ ਘਰ ਦੇ ਵਿੱਚ ਲਿਜਾ ਕੇ ਜਿਹੜਾ ਸੁਰਿੰਦਰ ਸਿੰਘ ਹੈ, ਜਿਹੜਾ ਇਹਦੇ ਨਾਲ ਗੱਲਬਾਤ ਸੀ ਅ, ਮੁੰਡੇ ਦੀ, ਉਹ ਉਹਨੇ ਇਹਦੇ ਨਾਲ ਕੁੜੀ ਨਾਲ ਰੇਪ ਵੀ ਕੀਤਾ। ਤੇ ਜਦੋਂ ਇਹਨੇ ਕੁੜੀ ਨੇ ਲੈ ਕੇ ਜਾਣ ਲਈ ਕਿਹਾ ਵੀ ਮੇਰੇ ਨਾਲ ਮੈਰਿਜ ਕਰਾ, ਤਾਂ ਇਹਨੇ ਮੈਰਿਜ ਤੋਂ ਇਨਕਾਰ ਕਰਤਾ, ਤਾਂ ਇਹਨੇ ਉੱਥੇ ਉਹਦੇ ਸੱਟਾਂ ਵੀ ਮਾਰੀਆਂ, ਸੱਟਾਂ ਮਾਰ ਕੇ ਉੱਥੇ ਸੁੱਟ ਗਿਆ। ਤੇ ਉਸ ਤੋਂ ਬਾਅਦ ਫਿਰ ਇਹਨੂੰ ਸਿਵਲ ਹਸਪਤਾਲ ਮੋਗਾ ਜਿਹੜਾ ਟ੍ਰੀਟਮੈਂਟ ਚੱਲ ਰਿਹਾ। ਇਹਦੇ ਇੱਕ ਨੱਕ ਤੇ ਸੱਟ ਵੀ ਮਾਰੀ ਹੈ ਇਹਨੇ। ਤੇ ਜਿਹੜਾ ਅਸੀਂ ਹੁਣ ਇਹਦਾ ਕੁੜੀ ਦੇ ਫਾਦਰ ਦੇ ਬਿਆਨ ਤੇ ਜਿਹੜਾ ਪਰਚਾ ਦਰਜ ਕਰ ਰਹੇ ਹਾਂ ਤੇ ਜਿਹੜਾ ਲੜਕਾ ਇਹ ਵੀ ਆਇਡੈਂਟੀਫਾਈ ਹੋ ਗਿਆ, ਇਹਨੂੰ ਜਲਦੀ ਅਸੀਂ ਹੁਣ ਅ, ਗ੍ਰਿਫਤਾਰ ਕਰ ਲਵਾਂਗੇ।
ਖੈਰ ਦੇਖਿਆ ਜਾਵੇ ਤਾਂ ਲਗਾਤਾਰ ਅਜਿਹੇ ਮਾਮਲੇ ਵਧਦੇ ਜਾ ਰਹੇ ਨੇ ਕਿ ਲੜਕੀਆਂ ਨੂੰ ਵਿਆਹ ਦਾ ਝਾਂਸਾ ਦੇ ਕੇ ਉਹਨਾਂ ਦੇ ਨਾਲ ਸਰੀਰਕ ਸੰਬੰਧ ਬਣਾਏ ਜਾਂਦੇ ਨੇ ਤੇ ਫਿਰ ਵਿਆਹ ਤੋਂ ਮੁੱਕਰ ਜਾਂਦੇ ਨੇ। ਤਾਂ ਹੁਣ ਲੋੜ ਆ ਕੁੜੀਆਂ ਨੂੰ ਸੁਚੇਤ ਹੋਣ ਦੀ ਕਿ ਅਜਿਹੇ ਮੁੰਡਿਆਂ ਤੋਂ ਹਮੇਸ਼ਾ ਸੁਚੇਤ ਰਹੋ ਅਤੇ ਕਿਸੇ ਦੇ ਨਾਲ ਵੀ ਇੰਨੀਆਂ ਕੁ ਹੱਦਾਂ ਨਾ ਪਾਰ ਕਰੋ ਕਿ ਬਾਅਦ ਦੇ ਵਿੱਚ ਪਛਤਾਵਾ ਪੱਲੇ ਰਹਿ ਜਾਵੇ। Haqeeqat TV Punjabi ਲਈ ਮੋਗਾ ਤੋਂ ਮਨੀਸ਼ ਜਿੰਦਲ ਦੀ ਰਿਪੋਰਟ।